ਮਿੱਤਰੋ, ਸਤਿ ਸ੍ਰੀ ਅਕਾਲ। ਜਿਹੜੀ ਪਿਛਲੇ ਦਿਨਾਂ 'ਚ ਨਾ ਇੱਕ ਛਪੈਣ ਫੜੀ ਗਈ ਸੀ ਚਿੱਟੇ ਨਾਲ, ਤੇ ਕੱਲ੍ਹ ਪੰਜਾਬ ਪੁਲਿਸ ਦੇ ਡੀਜੀਪੀ ਸਤਿਕਾਰਯੋਗ ਉਹਨਾਂ ਨੇ ਬਹੁਤ ਚੰਗਾ ਫੈਸਲਾ ਲਿਆ। ਇੱਕ ਤਾਂ ਯੁੱਧ ਨਸ਼ਿਆਂ ਵਿਰੁੱਧ। ਇੱਕ ਗੱਲ ਸੁਣ ਲਓ ਯਾਰ, ਜਿੰਨੀ ਦੇਰ ਤੱਕ ਆਪਾਂ ਆਮ ਲੋਕ ਪ੍ਰਸ਼ਾਸਨ ਦਾ, ਸਰਕਾਰ ਦਾ ਸਾਥ ਨਹੀਂ ਦਿੰਦੇ, ਓਨੀ ਦੇਰ ਤੱਕ ਇਹ ਅਲਾਮਤ ਜੜ੍ਹੋਂ ਨਹੀਂ ਪੱਟੀ ਜਾਣੀ, ਸਮਝ ਗਏ? ਤਾਂ ਉਹਨਾਂ ਨੇ ਜ਼ਿੰਮੇਵਾਰੀ ਤੈਅ ਕੀਤੀ ਹੈ ਐਸਐਚਓ ਲੈਵਲ ਦੀ, ਡੀਐਸਪੀ ਲੈਵਲ ਦੀ ਤੇ ਐਸਐਸਪੀ ਲੈਵਲ ਦੀ। ਹੁਣ ਆਪਾਂ ਛਪੈਣ ਤੇ ਆਉਣੇ ਆ, ਜਿਹੜੀ ਥਾਰ ਵਾਲੀ ਬੀਬੀ ਹੈ, ਉਹਦੀ ਜਿਹੜੀ ਸੌਕਣ ਕਹਿ ਲਓ, ਜਿਹੜੇ ਜਿਹੜੀ ਬੀਬੀ ਦੇ ਘਰ ਵਾਲੇ ਤੇ ਕਥਿਤ ਤੌਰ ਤੇ ਇਹ ਚਿੱਟੇ ਵਾਲੀ ਥਾਰ ਵਾਲੀ ਬੀਬੀ ਨੇ, ਅਮਨਦੀਪ ਕੌਰ ਨੇ ਕਬਜ਼ਾ ਕੀਤਾ ਹੋਇਆ। ਉਹ ਕਿਉਂ ਕੀਤਾ? ਬੜੀ ਯਾਰ ਉਹ ਇੰਟਰਸਟਡ ਗੱਲ ਬਣੀ। ਉਹ ਬੰਦੇ ਕੋਲੇ ਐਂਬੂਲੈਂਸ ਹੈ। ਐਂਬੂਲੈਂਸ ਵਾਲਾ ਜਦੋਂ ਹੂਟਰ ਮਾਰਦਾ ਹੈ ਤੇ ਬਾਈ ਜੀ ਟੋਲ ਟੈਕਸ ਵਾਲੇ ਜਿਹੜੇ ਕਿਸਾਨ ਯੂਨੀਅਨਾਂ ਨਾਲ ਵੀ ਬਹਿਸਦੇ ਆ ਨਾ, ਉਹ ਵੀ ਉਹ ਡੰਡਾ ਜਾਂ ਐਂ ਚੱਕ ਦਿੰਦੇ ਆ ਤੇ ਐਂਬੂਲੈਂਸ ਫੁਰ ਦੇਣੇ ਲੰਘ ਜਾਂਦੀ ਹੈ। ਹੁਣ ਐਂਬੂਲੈਂਸ 'ਚ ਕਿਸੇ ਨੂੰ ਕੀ ਪਤਾ ਵੀ ਕਿੰਨਾ ਨਸ਼ਾ ਹੈ ਤੇ ਕਿੰਨਾ ਮਾਲ ਹੈ, ਕਿਸੇ ਨੂੰ ਨਹੀਂ ਪਤਾ। ਪਤਾ ਨਹੀਂ ਕਦੋਂ ਦੇ ਲੱਗੇ ਸੀ। ਇੱਕ ਤਾਂ ਨਾਲ ਮੁਲਾਜ਼ਮ ਬੀਬੀ ਰਲ ਗਈ, ਦੂਜਾ ਐਂਬੂਲੈਂਸ ਵਾਲਾ। ਇਹ ਐਂਬੂਲੈਂਸ ਵਾਲੀ ਕਹਾਣੀ ਤੁਹਾਨੂੰ ਮੈਂ ਦੱਸ ਦਿੰਦਾ ਮਿੱਤਰੋ, ਕਾਫੀ ਕਈ ਸਾਲਾਂ ਦੀ ਗੱਲ ਆ, ਸੱਤ ਅੱਠ ਸਾਲਾਂ ਦੀ। ਬੰਦੇ ਨਾ ਬੀਕਾਨੇਰੋਂ ਪੋਸਤ ਲੈ ਕੇ ਆਇਆ ਕਰਨ ਤੇ ਉਹ ਕੀ ਕਰਿਆ ਕਰਨ, ਜਾ ਕੇ ਬੀਕਾਨੇਰ ਉਹਨਾਂ ਨੇ ਗੱਲ ਕਰ ਲਈ, ਜਿਹੜੇ ਐਂਬੂਲੈਂਸਾਂ ਵਾਲੇ ਨਾ ਛੱਡਣ ਜਾਂਦੇ ਸੀਗੇ ਮਰੀਜ਼ ਹਨੂੰਮਾਨਗੜ੍ਹੋਂ, ਸੂਰਤਗੜ੍ਹੋਂ, ਵੱਖੋ ਵੱਖਰੇ ਮਤਲਬ ਏਰੀਏ 'ਚੋਂ ਬੀਕਾਨੇਰ ਜਾਂਦੇ ਸੀ ਸਰਕਾਰੀ ਹਸਪਤਾਲ ਦੇ ਵਿੱਚ ਛੱਡਣ ਵਾਸਤੇ, ਤਾਂ ਉਹਨਾਂ ਨੂੰ ਉਹ ਐਂਬੂਲੈਂਸ ਵਾਲਿਆਂ ਨਾਲ ਉਹ ਪੋਸਤ ਵੇਚਣ ਵਾਲੇ ਸੱਜਣਾਂ ਨੇ ਕੰਟੈਕਟ ਕੀਤਾ। ਇਹ ਪੁਰਾਣੀ ਗੱਲ ਹੈ, ਸੱਤ ਅੱਠ ਸਾਲ, ਦਸ ਸਾਲ ਪੁਰਾਣੀ ਹੋਣੀ ਹੈ। ਤਾਂ ਉਹ ਬੀਕਾਨੇਰੋਂ ਚੜ੍ਹ ਜਿਆ ਕਰਨ, ਕਾਹਦੇ ਤੋਂ? ਬੱਸ ਅੱਡੇ ਤੋਂ ਐਂਬੂਲੈਂਸ ਵਿੱਚ। ਇੱਕ ਦੋ ਵਾਰੀ ਤਾਂ ਮੈਂ ਦੇਖੇ ਬੰਦੇ ਉੱਥੋਂ ਚੜ੍ਹਦੇ ਹੋਏ, ਅੱਗੇ ਆ ਕੇ ਉਤਰ ਜਿਆ ਕਰਨ, ਕੋਈ ਸੂਰਤਗੜ੍ਹ, ਕੋਈ ਹਨੂੰਮਾਨਗੜ੍ਹ ਮੰਨ ਲਓ। ਜਦੋਂ ਠੇਕੇ ਬੰਦ ਹੋ ਗਏ ਤਕਰੀਬਨ ਇੱਥੇ ਆਪਣੇ ਬਾਰਡਰਾਂ ਤੇ ਅਫੀਸ਼ੀਅਲ ਤੌਰ ਤੇ ਮਿਲਣੋਂ ਹਟ ਗਿਆ, ਤਾਂ ਉਦੋਂ ਤਾਂ ਜਦੋਂ ਅਫੀਸ਼ੀਅਲ ਤੌਰ 'ਤੇ ਠੇਕਿਆਂ ਤੋਂ ਸੰਘਰੀਓਂ, ਹਰੀਪੁਰਿਓਂ, ਗੰਗਾ ਨਗਰੋਂ, ਮਤਲਬ ਜਿੱਥੇ ਕਿਤੇ ਵੀ ਅਫੀਸ਼ੀਅਲ ਤੌਰ 'ਤੇ ਠੇਕੇ ਸੀ, ਉਹ ਬੰਦ ਹੋ ਗਏ, ਤਾਂ ਦੂਰੋਂ ਮਿਲਦਾ ਸੀ ਅਤੇ ਦੂਰੋਂ ਲੋਕ ਜਾਇਜ਼ ਨਜਾਇਜ਼ ਮਤਲਬ ਚੱਲਦਾ ਸੀ। ਤਾਂ ਐਂਬੂਲੈਂਸਾਂ 'ਚ ਉਦੋਂ ਕੰਮ ਹੁੰਦਾ ਰਿਹਾ। ਨੰਬਰ ਦੋ, ਪਿੱਛੇ ਜਿਹੇ ਐਂਬੂਲੈਂਸ ਦੇ ਵਿੱਚ ਇੱਕ ਇੱਕ ਸੌ ਅੱਠ ਨੰਬਰ ਦੇ ਵਿੱਚੋਂ ਦਾਰੂ ਫੜੀ ਗਈ ਸੀ। ਇਹ ਚੱਲਦਾ ਹੀ ਹੈ। ਇਹਦੇ 'ਤੇ ਵੀ ਪੁਲਿਸ ਨੂੰ, ਗੌਰਵ ਯਾਦਵ ਸਾਹਿਬ ਡੀ ਜੀ ਡੀ ਜੀ ਪੀ ਸਾਹਿਬ ਨੂੰ ਧਿਆਨ ਦੇਣ ਦੀ ਲੋੜ ਹੈ। ਨੰਬਰ ਦੋ, ਜਿਹੜੇ ਮੌਜੂਦਾ ਐਮ ਐਲ ਏ ਹੈ ਫਰੀਦਕੋਟ ਤੋਂ, ਉਹਨਾਂ ਦਾ ਕੋਈ ਸੱਜਣ ਸੀ, ਪਤਾ ਨਹੀਂ ਸੰਨੀ ਰਾਜਪੂਤ, ਅਤੇ ਸੰਨੀ ਰਾਜਪੂਤ ਸਾਹਿਬ ਤੋਂ ਕੱਲ੍ਹ ਫੜਿਆ ਗਿਆ ਬਾਈ ਜੀ ਤਿੰਨ ਸੌ ਤੇ ਪੰਜ ਗ੍ਰਾਮ ਅਤੇ ਵਿੱਚ ਕੰਪਿਊਟਰ ਕੰਡਾ ਜਿਹੜਾ ਗੇਅਰ ਕੋਲੇ ਪਿਆ, ਗੱਡੀ ਖੜ੍ਹੀ ਹੋਈ ਹੈ ਅਤੇ ਪੁਲਿਸ ਆਈ, ਉਹਨਾਂ ਨੇ ਆ ਕੇ ਰੋਕਿਆ। ਉਹ ਕਹਿੰਦੇ ਵੀ ਤੁਹਾਡੀ ਤਲਾਸ਼ੀ ਲੈਣੀ ਲੈਣੀ ਚਾਹੁੰਦੇ ਹੈ, ਤਾਂ ਅਸੀਂ ਗਜ਼ਟਿਡ ਅਫੀਸਰ ਨੂੰ ਬੁਲਾਈਏ। ਉਹ ਕਹਿੰਦੇ ਜੀ ਬੁਲਾ ਲਓ। ਉਹਨਾਂ ਨੇ ਡੀ ਐਸ ਪੀ ਸਾਹਿਬ ਨੂੰ ਬੁਲਾ ਲਿਆ। ਡੀ ਐਸ ਪੀ ਸਾਹਿਬ ਦੀ ਹਾਜ਼ਰੀ ਦੇ ਵਿੱਚ ਤਲਾਸ਼ੀ ਹੋਈ ਅਤੇ ਚਾਰ ਬੰਦੇ ਸੀ ਵਿੱਚ ਅਤੇ ਚਾਰਾਂ ਕੋਲੋਂ ਤਿੰਨ ਸੌ ਗ੍ਰਾਮ ਤੋਂ ਉੱਤੇ ਚਿੱਟਾ ਮਿਲ ਗਿਆ ਯਾਰ। ਉਹ ਬੰਦਾ ਪਤਾ ਨਹੀਂ ਕਦੋਂ ਕਦਾ ਵੇਚਦਾ ਸੀ। ਇਹ ਜਿਹੜੇ ਛੋਟੇ ਮੋਡਿਊਲ ਆ ਨਾ ਮਿੱਤਰੋ, ਜਿਹੜੇ ਛੋਟੇ ਕੀ ਆਂਹਦੇ ਹੁੰਦੇ ਆ, ਕਰਿੰਦੇ ਆ ਪਿੰਡਾਂ ਵਾਲੇ, ਇਹ ਤਾਂ ਇੱਥੇ ਇੱਕ ਨਾ ਲੰਬੀ ਦੇ ਨੇੜੇ ਇੱਕ ਕਾਲਜ ਹੈ, ਉੱਥੇ ਦੋ ਤਿੰਨ ਜਣੇ ਪੀਣ ਵਾਲੇ ਆ ਅਤੇ ਸਾਰਾ ਦਿਨ ਖਾੜਾ ਲੱਗਿਆ ਰਹਿੰਦਾ, ਕਿਉਂਕਿ ਵਿਦਿਆਰਥੀ ਪੜ੍ਹਨ ਵਾਲਾ ਕੋਈ ਹੈ ਨਹੀਂ। ਆਈਂ ਹਰ ਇੱਕ ਪਿੰਡ ਦੀ ਕਹਾਣੀ ਹੈ। ਜੇਕਰ ਤੁਸੀਂ ਕਿਸੇ ਪੀਣ ਵਾਲੇ ਨੂੰ ਜਾਂ ਕਿਸੇ ਪੰਚਾਇਤ ਤੋਂ ਇਮਾਨਦਾਰੀ ਨਾਲ, ਜਾਂ ਜਿਹੜੇ ਬੰਦੇ ਜਿਵੇਂ ਪਰਮਿੰਦਰ ਝੋਟੇ ਵਰਗੇ ਹੈ, ਉਹ ਲੜਦੇ ਹੈ, ਸੀਰੇ ਵਰਗੇ ਹੈ, ਉਹਨਾਂ ਨੂੰ ਪੁੱਛੋਗੇ ਨਾ, ਉਹਨਾਂ ਨੂੰ ਸਾਰਾ ਪਤਾ ਹੈ ਕਿ ਕਿਹੜਾ ਬੰਦਾ ਕਿੱਥੋਂ ਲਿਆਉਂਦਾ, ਕੌਣ ਵੇਚਦਾ, ਕਿਹਦੇ ਸਿਰ 'ਤੇ ਵੇਚਦਾ, ਕਿਉਂਕਿ ਗੱਲ ਨਿਕਲ ਆਉਂਦੀ ਹੈ। ਤਾਂ ਯੁੱਧ ਨਸ਼ਿਆਂ ਵਿਰੁੱਧ ਹੈ ਜਿਹੜਾ ਸਰਕਾਰ ਦਾ, ਇਹ ਬਹੁਤ ਵਧੀਆ ਹੈ, ਬਹੁਤ ਵਧੀਆ ਜਿਹੜਾ ਕਦਮ ਹੈ ਪ੍ਰਸ਼ਾਸਨ ਦਾ ਜਿਹੜਾ ਚੱਲ ਰਿਹਾ। ਪਰ ਇਹ ਚੱਲਦਾ ਰਹੇ, ਇਮਾਨਦਾਰੀ ਨਾਲ ਚੱਲਦਾ ਰਹੇ ਅਤੇ ਥੋੜ੍ਹਾ ਜਿਹਾ ਪੱਕੇ ਪੈਰੀਂ, ਜਿਵੇਂ ਕੱਲ੍ਹ ਡੀ ਜੀ ਪੀ ਸਾਹਿਬ ਨੇ ਜ਼ਿੰਮੇਵਾਰੀਆਂ ਤੈਅ ਕਰਤੀਆਂ, ਸਰਕਾਰ ਇਹਦੇ 'ਚ ਇੰਟਰਫੇਰੈਂਸ ਨਾ ਕਰੇ, ਆਮ ਲੋਕ ਇਹਦਾ ਸਹਿਯੋਗ ਦੇਣ। ਅਤੇ ਜਿਹੜੀ ਛਪੈਣ ਹੈ ਥਾਰ ਵਾਲੀ ਬੀਬੀ, ਉਹਦੀ ਯਾਰ ਮੈਂ ਕੱਲ੍ਹ ਇੱਕ ਵੀਡੀਓ ਦੇਖੀ ਆ, ਤੁਸੀਂ ਨਾਲ ਨਾਲ ਦੇਖ ਰਹੇ ਹੋਵੋਗੇ, ਜਦੋਂ ਸਿੱਧੂ ਮੂਸੇਵਾਲਾ ਸਾਹਿਬ ਦਾ ਤਾਇਆ ਉਹ ਵੀ ਆਇਆ ਸੀ ਪਿੱਛੇ ਜਿਹੇ, ਉਹ ਕਹਿੰਦਾ ਵੀ ਸਾਡੇ ਵੀ ਸਿਕਿਉਰਿਟੀ ਦੇ ਵਿੱਚ ਰਹਿ ਕੇ ਗਈ ਹੈ। ਅਤੇ ਉਹਨਾਂ ਦੀ ਜਿਹੜੀ ਪੀਲੀ ਜਿਹੀ ਜੀਪ ਹੈ ਨਾ, ਜਿਹੜੀ ਸਿੱਧੂ ਮੂਸੇਵਾਲਾ ਸਾਹਿਬ ਦੇ ਬਾਪੂ ਜੀ ਲਈ ਫਿਰਦੇ ਹੁੰਦੇ ਹੈ, ਆਮ ਹੀ ਛੋਟੀ ਬਾਡੀ ਦੀ, ਉਹ ਪਤੰਦਰ ਉਸ ਦੇ ਵਿੱਚ ਬੈਠੀ ਤੇ ਰੀਲਾਂ ਬਣਾਈ ਜਾਂਦੀ ਹੈ। ਹੈਂ, ਕਿੱਡੀ ਵੱਡੀ ਗੱਲ ਹੈ ਯਾਰ, ਉਹ ਕਿੰਨਾ ਸਿਕਿਉਰਿਟੀ ਲੈਪਸ ਹੈ। ਤਾਂ ਇਹ ਜਿਹੜੀਆਂ ਕਾਲੀਆਂ ਭੇਡਾਂ, ਇਹਨਾਂ ਨੂੰ ਪਛਾਣਨ ਦੀ ਲੋੜ ਹੈ। ਵੈਸੇ ਬਹੁਤ ਹੱਦ ਤੱਕ ਪੰਜਾਬ ਪੁਲਿਸ ਹੈ ਜਿਹੜੀ, ਇਹ ਜਾਂਬਾਜ਼ ਹੈ, ਜਿਹਨੇ ਅੱਤਵਾਦ ਨਹੀਂ ਰਹਿਣ ਦਿੱਤਾ ਯਾਰ, ਜਿਹਨੇ ਵੱਡੇ ਵੱਡੇ ਟੋਪੀ ਵਾਲੇ ਕਿੱਲ ਜਿਹੜੇ ਕਹਿੰਦੇ ਸੀ ਅਸੀਂ ਐਂ ਕਰ ਦਿਆਂਗੇ, ਸਾਰੇ ਸੰਭਾਲ ਤੇ ਨਾ। ਜਦੋਂ ਇਹ ਪੈਂਦੇ ਆ ਨਾ ਮਿੱਤਰੋ, ਫੇਰ ਬੰਦਾ ਪਤਾ ਹੀ ਕਹਿੰਦਾ, ਪੁਲਿਸ ਆ ਗਈ ਉਹ, ਪੁਲਿਸ ਆ ਗਈ ਉਹ, ਬਸ ਫੇਰ ਤਾਂ ਬੰਦਾ ਐਂ ਆਂਹਦਾ ਅੱਗੇ ਭੱਜ ਕੇ। ਕਈ ਵਾਰੀ ਹੁੰਦਾ ਕੁਝ ਕੁ, ਜਿਵੇਂ ਕੱਲ੍ਹ ਪਰਸੋਂ ਇੱਕ ਐਸ ਐਚ ਓ ਸਾਹਿਬ ਨੇ ਇੱਕ ਬੱਚੇ ਦੀ ਵੀਡੀਓ ਪਾਈ ਕਿ ਆਹ ਬੱਚਾ ਭਾਈ ਗੁੰਮ ਹੋਇਆ ਵਿਆ, ਤੇ ਜੇ ਕਿਸੇ ਦਾ ਹੋਵੇ ਤਾਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਯਾਰ ਸਪੋਰਟ ਕਰੋ। ਤੇ ਉਹ ਬਈ ਦੋ ਕੁ ਘੰਟਿਆਂ 'ਚ ਬੱਚੇ ਨੂੰ ਮਾਂ ਪਿਓ ਮਿਲ ਗਿਆ, ਕਿੱਡੀ ਵੱਡੀ ਗੱਲ ਹੋਈ। ਤਾਂ ਜਿਹੜੀ ਇਹ ਛਪੈਣ ਹੈ, ਇਹ ਜੇ ਬਾਹਰ ਨਹੀਂ ਆਉਣੇ ਚਾਹੀਦੇ ਕਰਿੰਦੇ। ਤੇ ਜਿਹੜਾ ਐਂਬੂਲੈਂਸ ਵਾਲਾ ਗੱਲ ਹੈ, ਉਹ ਬੰਦਿਆਂ ਦੀ ਚੰਗੀ ਤਰ੍ਹਾਂ ਜਾਂਚ ਹੋਵੇ ਵੀ ਹੋਰ ਕਿੰਨੇ ਐਂਬੂਲੈਂਸ ਵਾਲੇ, ਕਿਉਂਕਿ ਤਕਰੀਬਨ ਅੱਸੀ ਪਰਸੈਂਟ ਐਂਬੂਲੈਂਸਾਂ ਵਾਲੇ ਗੈਸ 'ਤੇ ਹੈ, ਡਰਾਈਵਰ ਹੁੰਦੇ ਹੈ, ਤੁਹਾਨੂੰ ਪਤਾ ਹੈ, ਚਮਚਾ ਜਾਂ ਕਾਰਡਾਂ 'ਤੇ ਤੇਰਾ ਯਾਰ ਚੱਲਦਾ, ਕਾਰਡਾਂ 'ਤੇ ਹੁੰਦੇ ਆ, ਗੈਸ 'ਤੇ ਹੁੰਦੇ ਆ, ਹੌਲੀ ਹੌਲੀ ਗੈਸ 'ਤੇ ਹੋ ਗਏ, ਕਿੱਟਾਂ ਲਵਾ ਲਈਆਂ, ਜੀਭ ਵਾਲੀ ਲੈਣ ਲੱਗ ਪਏ, ਕੋਈ ਟਰਾਮਾਡੋਲ 'ਤੇ, ਕੋਈ ਆ ਜਿਹੜੇ ਦੋ ਰੰਗੇ ਜਿਹੇ ਕੈਪਸੂਲ ਆਉਂਦੇ ਆ ਉਹਨਾਂ 'ਤੇ ਹੋ ਗਏ। ਤਾਂ ਇਹ ਸਾਰੇ ਕਾਸੇ ਦੀ, ਕਿਉਂਕਿ ਮਿੱਤਰੋ ਉੱਚੇ ਚੜ੍ਹ ਕੇ ਦੇਖਿਆ ਤਾਂ ਕਹਿੰਦੇ ਘਰ ਘਰ ਰਿਹਾ ਅੱਗੇ ਅੱਗ ਨੇ ਤੁਹਾਡੇ ਆਪਣੇ ਸਾਰਿਆਂ ਦੇ ਘਰਾਂ ਤੱਕ ਪਹੁੰਚਣਾ। ਜਵਾਨੀ ਬਰਬਾਦ ਹੋ ਰਹੀ ਹੈ, ਕਿਸਾਨੀ ਪਹਿਲਾਂ ਬਰਬਾਦ ਹੈ ਤੇ ਪੰਜਾਬ ਦਾ ਰੱਬ ਰਾਖਾ ਹੈ। ਹੁਣ ਮਸਾਂ ਡਾਫ ਲੱਗੀ ਹੈ, ਜਿਹੜੇ ਨੌਜਵਾਨ ਬਾਹਰਲੇ ਮੁਲਕਾਂ ਨੂੰ ਜਾ ਰਹੇ ਸੀ, ਉਹ ਤਾਂ ਜਿਹੜੇ ਡਿਪੋਰਟ ਹੋ ਕੇ ਦੋ ਜਹਾਜ਼ ਆਏ, ਉਹ ਸਮਾਂ ਦੀ ਚੰਗਾ ਵੀ ਹੋ ਗਿਆ। ਲੋਕ ਬਾਹਰ ਜਾਣੋਂ ਹਟ ਗਏ। ਉੱਥੇ ਆਪਾਂ ਨੂੰ ਪਤਾ ਹੀ ਹੈ ਕਿ ਜਵਾਨ ਧੀਆਂ ਪੁੱਤਾਂ ਨਾਲ ਕੀ ਹੁੰਦਾ। ਕੱਲ੍ਹ ਪਰਸੋਂ ਇੱਕ ਜਵਾਨ ਕੁੜੀ ਜਿਹਦੀ ਡੈੱਡ ਬੋਡੀ ਬੀਚ 'ਤੇ ਮਿਲੀ ਕੈਨੇਡਾ 'ਚੋਂ। ਬਹੁਤ ਕੁਝ ਹੋ ਰਿਹਾ। ਬਹੁਤ ਧੰਨਵਾਦ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।